ਜਾਂ ਫਿਰ ਲਾਗੇ ਹੋਵੇ ਤਾਂ।
ਦਰਸ਼ਕੋ, ਤੁਸੀਂ ਦੇਖ ਰਹੇ ਹੋ GPS KHABARNAMMA ਤੇ ਇਸ ਵੇਲੇ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਜਸਤਰਵਾਲ ਦੇ ਬੇਚਰਾਗ ਪਿੰਡ ਚੱਕ ਚਾਹੀਏ ਦੀ ਜ਼ਮੀਨ ਦੇ ਵਿੱਚ, ਜਿੱਥੋਂ ਦੀ ਜ਼ਮੀਨ ਦਾ ਤੁਹਾਨੂੰ ਦਿਖਾ ਰਿਹਾ ਵੀ ਜੋ ਵੀ ਇਸ ਵੇਲੇ ਦੇ ਹਾਲਾਤ ਨੇ। ਜਿੱਥੇ ਅਸੀਂ ਇਸ ਵੇਲੇ ਬੇੜੀ ਦੇ ਉੱਤੇ ਮੌਜੂਦ ਹਾਂ, ਉਹਦੇ ਤੋਂ ਕਰੀਬ ਕਰੀਬ 1.5 ਤੋਂ 2 ਫੁੱਟ ਦੇ ਕਰੀਬ ਝੋਨਾ ਜਿਹੜਾ ਵਾ ਥੱਲੇ ਹੈ। ਯਾਨੀ ਕਿ ਸਾਰੀ ਫਸਲ ਇੱਥੇ ਲੋਕਾਂ ਦੀ, ਗਰੀਬਾਂ ਦੀ, ਸਾਰਿਆਂ ਦੀ, ਕਈਆਂ ਨੇ ਠੇਕੇ ਤੇ ਲਈਆਂ, ਸਾਰੀਆਂ ਫਸਲਾਂ ਗਲ ਚੁੱਕੀਆਂ, ਕਈਆਂ ਨੇ ਕੱਚੀਆਂ ਫਸਲਾਂ ਵੀ ਲਾਈਆਂ, ਸਾਰੀਆਂ ਗਲ ਚੁੱਕੀਆਂ, ਬੇਕਾਰ ਹੋ ਗਈਆਂ। ਤੇ ਅੱਜ ਸਾਡੇ ਮਾਤਾ ਜੀ ਜਿਹੜੇ ਇੱਥੇ ਸਰਵਣ ਦੀ ਸਮਾਧ ਵੀ ਹੈਗੀ ਆ, ਉੱਥੇ ਸੇਵਾ ਕਰਦੇ ਨੇ।
ਸੇਵਾ ਕਰਦੇ ਆ।
ਜਿਹੜੇ ਸਰਵਣ ਤੁਹਾਨੂੰ ਦੱਸ ਦਵਾਂ ਵੀ ਆਪਣੇ ਮਾਂ ਪਿਓ ਨੂੰ ਅੰਧੇ ਨੂੰ ਮਹਿੰਗੀ 'ਚ ਪਾ ਕੇ ਯਾਤਰਾ ਕਰਾਉਣ ਤੇ ਆਏ ਸੀਗੇ, ਜਿਨ੍ਹਾਂ ਨੂੰ ਆਂਹਦੇ ਨੇ ਸਰਵਣ ਭਗਤ। ਮਾਤਾ ਜੀ ਦਾ ਕਹਿਣਾ ਹੈ ਕਿ ਉਹਨਾਂ ਦੀ ਸਮਾਧ ਹੈ ਤੇ ਉਹ ਇੱਥੇ ਸੇਵਾ ਕਰਦੇ ਨੇ ਕਾਫੀ ਲੰਮੇ ਸਮੇਂ ਤੋਂ। ਅੱਜ ਅਸੀਂ ਉਸ ਸਮਾਧ ਦੀ ਯਾਤਰਾ ਨੂੰ ਜਾ ਰਹੇ ਹਾਂ ਤੇ ਨਾਲੇ ਜ਼ਮੀਨ ਦੇ ਹਾਲਾਤ ਵੇਖਦੇ ਉੱਥੇ ਪਹੁੰਚ ਰਹੇ ਹਾਂ ਵੀ ਕੀ ਹਾਲਾਤ ਨੇ ਸਮਾਧ ਦੇ ਵਿੱਚ ਅੱਜ ਤੇ ਕੀ ਉੱਥੇ ਸਫਾਈ ਦਾ ਪ੍ਰੋਗਰਾਮ ਕਰਨਾ ਪਏਗਾ ਤੇ ਅੱਗੇ ਦੀ ਕੀ ਸੇਵਾ ਆਰੰਭ ਕਰਨੀ ਪਏਗੀ। ਸਾਡੇ ਨਾਲ ਮਾਤਾ ਜੀ ਮੌਜੂਦ ਨੇ ਜਿਹੜੇ ਉੱਥੇ ਸੇਵਾ ਕਰਦੇ ਨੇ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਚਰਨ ਦੇਵੀ ਜੀ।
ਚਰਨ ਦੇਵੀ।
ਤੇ ਅੱਜ ਕਿਹੜੇ ਸਫ਼ਰ ਤੇ ਨਿਕਲੇ ਹੋ?
ਅਸੀਂ ਜੀ ਨਿਕਲੇ ਆ ਆਪਣੇ ਸਰਵਣ ਦੀ ਸਮਾਧ ਤੇ, ਤੇ ਪਾਣੀ ਬਹੁਤ, ਦੋ ਦੋ ਤਿੰਨ ਤਿੰਨ ਬੰਦੇ ਪਾਣੀ ਸੀ।
ਅੱਛਾ ਜੀ।
ਤੇ ਪਹਿਲਾਂ ਨਹੀਂ ਆਇਆ ਗਿਆ, ਬਹੁਤ ਜ਼ਿਆਦਾ ਪਾਣੀ ਸੀ, ਹੁਣ ਥੋੜ੍ਹਾ ਜਿਹਾ ਘਟਿਆ ਪਾਣੀ। ਤੇ ਫੇਰ ਅਸੀਂ ਬੇੜੀ ਦੇ ਉੱਤੇ ਬਹਿ ਕੇ, ਪਹਿਲਾਂ ਇਹ ਆਪ ਜਿਹੜਾ ਭਗਤ ਚਲਾਉਣ ਡਿਆ ਏ, ਪਹਿਲਾਂ ਇਹ ਟਿਊਬ ਤੇ ਬਹਿ ਕੇ ਹਵਾ ਭਰ ਕੇ ਟਾਇਰ ਦੇ ਉਹ ਲੈ ਕੇ ਟਰੈਕਟਰ ਦੀ ਟਿਊਬ ਦੇ ਉੱਤੇ ਤੇ ਆਣ ਕੇ ਦੇਖ ਕੇ ਗਿਆ ਏ।
ਜੀ।
ਫੇਰ ਹੁਣ ਬਾਅਦ ਦੇ ਵਿੱਚ ਆ ਬੇੜੀ ਸਾਨੂੰ ਮਿਲੀ ਆ ਤੇ ਬੇੜੀ ਤੇ ਅਸੀਂ ਆਣ ਕੇ ਤੇ ਉਹ ਸਮਾਧ ਤੇ ਵੇਖਣ ਲੱਗੇ ਆ। ਹਾਲਤ ਬਹੁਤ ਜ਼ਿਆਦੀ ਏ, ਉਦਣ ਵੇਖ ਕੇ ਗਏ ਨੇ ਵੀ ਬਹੁਤ ਜ਼ਿਆਦਾ ਉੱਥੇ ਅੰਦਰ ਪਾਣੀ ਸਮਾਧ ਦੇ ਵਿੱਚ ਵੜਿਆ ਆ, ਕਮਰੇ ਦੇ ਵਿੱਚ ਵੜਿਆ ਆ। ਉੱਥੇ ਬਹੁਤ ਜ਼ਿਆਦਾ ਘੌਰ ਪੈ ਗਏ ਨੇ ਥੱਲੇ, ਬਹੁਤ ਜ਼ਿਆਦਾ ਨੁਕਸਾਨ ਇਸ ਜਗ੍ਹਾ ਦੇ ਉੱਤੇ ਹੋਇਆ ਆ। ਤਾਂ ਅਸੀਂ ਉਹ ਵੇਖਣ ਚੱਲੇ ਆ ਵੀ ਆਪਣੇ ਅੱਖੀਂ ਵੀ ਕੀ ਕੀ ਕੁਛ ਉੱਥੇ ਨੁਕਸਾਨ ਹੋਇਆ ਸਰਵਣ ਦੀ ਸਮਾਧ ਤੇ।
ਜੀ।
ਅਸੀਂ ਇਹ ਵੀ ਪਾਣੀ ਤੋਂ ਪਹਿਲਾਂ ਅਸੀਂ ਇੱਥੋਂ ਅਸੀਂ ਚਲੇ ਗਏ ਹਾਂ ਤੇ ਮੁੜ ਕੇ ਬਾਅਦ ਵਿੱਚ ਸਾਡੇ ਤੋਂ ਨਹੀਂ ਆਇਆ ਗਿਆ। ਇੰਨਾ ਜ਼ਿਆਦਾ ਪਾਣੀ ਜਿਹੜਾ ਹੈ, ਜੋ ਫਸਲ ਆ ਸਭ ਲੋਕਾਂ ਦੇ ਸੰਘਾੜੇ, ਭੇ, ਝੋਨੇ ਸਭ ਬਰਬਾਦ ਹੋ ਗਏ ਆ। ਕੋਈ ਵੀ ਚੀਜ਼ ਨਹੀਂ ਬਚੀ ਵੀ। ਹੁਣ ਵੀ ਆ ਵੀ ਇੱਧਰ ਡੂੰਘੇ ਵਾਲੇ ਪਾਸੇ ਜਿਹੜਾ ਆ, ਦੋ ਦੋ ਤਿੰਨ ਤਿੰਨ ਬੰਦੇ ਪਾਣੀ ਆ, ਜਿਹੜਾ ਕੋਈ ਵੀ ਲੰਘ ਨਹੀਂ ਸਕਦਾ ਵੀ। ਇੱਧਰ ਵੀ ਜਿਹੜਾ ਪਾਣੀ ਬਹੁਤ ਜ਼ਿਆਦਾ ਸੀ, ਫੇਰ ਵੀ ਉੱਚੇ ਉੱਚੇ ਪਾਸੇ ਥਾਈਂ ਹੋ ਕੇ ਉੱਤੋਂ ਦੀ ਆਉਣ ਡਏ ਆ ਤੇ ਸਿੱਧੇ ਸਮਾਧ ਨੂੰ ਜਿਹੜਾ ਆ ਵੀ ਉਹ ਨਹੀਂ ਉੱਧਰ ਨੂੰ ਜਾ ਸਕੀਦਾ ਵੀ ਉੱਧਰ ਨੂੰ ਇੰਨਾ ਜ਼ਿਆਦਾ ਪਾਣੀ ਆ ਡੂੰਘਾ।
ਜੀ।
ਹਾਂਜੀ।
ਤੇ ਹੁਣ ਅੱਗੇ ਦੀ ਕੀ ਸੇਵਾ ਆਰੰਭ ਹੋਊਗੀ ਇੱਥੇ ਸੰਗਤ ਨੂੰ?
ਜੋ ਇਹਦੀ ਕੋਈ ਟੁੱਟ ਭੱਜ ਹੋਈ ਆ ਜਗ੍ਹਾ ਦੀ, ਇਹ ਜਗ੍ਹਾ ਜਿਹੜੀ ਆ, ਬੋਲੇ ਵੀ ਦੱਸਿਆ ਹੈ ਵੀ ਇੱਕ ਬੰਨੇ ਨੂੰ ਇਹ ਆ ਵੀ ਐਂ ਕਰਕੇ ਤੇ ਟੇਢੀ ਹੋ ਗਈ ਆ।
ਜੀ।
ਹਾਂਜੀ,
ਤੈਨੂੰ ਕੋਈ ਮਾਮਲਾ ਚਾਹੀਦਾ।
ਇੱਕ ਬੰਨੇ ਨੂੰ ਝੁਕ ਗਈ ਆ। ਤੇ ਜੇ ਕਮਰਾ ਆ ਤੇ ਉਹਨੂੰ ਵੀ ਆਪਣਾ ਉਹ ਤੇ ਤੇੜਾਂ ਪੈ ਗਈਆਂ ਨੇ।
ਚਾਰ ਚੁਫੇਰੋਂ ਤੇੜਾਂ ਪਈਆਂ।
ਪਾਣੀ ਕਮਰੇ ਦੇ ਵਿੱਚ, ਜੋ ਸਮਾਨ ਸਮੂਨ ਆ ਸਭ ਭਿੱਜਾ ਪਿਆ ਆ।
ਅਜੇ ਤੱਕ ਪਾਣੀ ਖਲੋਤਾ ਵਿੱਚ।
ਅਜੇ ਵੀ ਪਾਣੀ ਕਮਰੇ ਵਿੱਚ ਖਲੋਤਾ ਆ।
ਮੈਂ ਉਧਰ ਟੂਰ ਤੇ ਗਿਆ।
ਕੀ ਤੁਹਾਡੇ ਵੱਲੋਂ ਸਰਕਾਰਾਂ ਨੂੰ ਤੇ ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਉਹ ਕੀ ਸੇਵਾ ਕਰ ਸਕਦੇ ਨੇ ਇੱਥੇ ਆਣ ਕੇ?
ਇੱਥੇ ਸੇਵਾ ਇਹ ਕਰ ਸਕਦੇ ਵੀ ਇੱਕ ਤੇ ਇੱਧਰ ਨੂੰ ਕੋਈ ਰਸਤਾ ਆ ਵੀ ਰਸਤਾ ਹੈਗਾ ਆ, ਸਿੱਧੀ ਸਰਵਣ ਦੀ ਸਮਾਧ ਦੇ ਉੱਤੇ ਹਿਸਾਬ ਲਓ ਵੀ ਇਹ ਸੜਕ ਜਿਹੜੀ ਆ ਉਹ ਜਾਂਦੀ ਆ, ਪਰ ਇਸ ਜਗ੍ਹਾ ਦੇ ਵੱਲ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ ਵੀ। ਜੇ ਉਧਰ ਦੀ ਇਹ ਉੱਤੋਂ ਦੀ ਵਲ ਕੇ ਨਾ ਇੱਧਰ ਡੇਰੇ ਥਾਈਂ ਆ, ਮਾਸਟਰਾਂ ਕੇ ਡੇਰੇ ਥਾਈਂ ਹੋ ਕੇ ਤੇ ਉੱਤੋਂ ਦੀ ਜਗ੍ਹਾ ਜਿਹੜੀ ਆ, ਉਹ ਰਸਤਾ ਜਿਹੜਾ ਸਮਾਧ ਦੇ ਉੱਤੇ ਆਉਂਦਾ ਆ। ਤੇ ਪਰ ਸਰਕਾਰਾਂ ਇਹ ਕੰਮ ਕਰਨ ਵੀ ਉਸ ਜਗ੍ਹਾ ਨੂੰ ਜਿਹੜੀ ਆ ਉਹ ਸੜਕ ਬਣ ਜੇ। ਅੱਜ ਆ ਸਾਨੂੰ ਇੰਨਾ ਪਾਣੀ ਦੇ ਵਿੱਚ ਦੀ ਲੰਘਣਾ ਨਾ ਆਉਂਦਾ ਵੀ। ਹੁਣ ਅਸੀਂ ਇੱਕ ਮਹੀਨਾ ਫੇਰ ਇੱਥੇ ਜਗ੍ਹਾ ਤੇ ਨਹੀਂ ਆ ਸਕਦੇ ਵੀ। ਤੇ ਕਿਉਂ ਐਡੇ ਭਗਤ ਦੀ ਇਹ ਸਮਾਧ ਆ, ਇੱਥੇ ਬਹੁਤ ਜ਼ਿਆਦਾ ਜੱਗ ਭੰਡਾਰਾ ਹੁੰਦਾ ਆ, ਇੱਥੇ ਬਹੁਤ ਜ਼ਿਆਦਾ ਸੇਵਾ ਹੁੰਦੀ ਆ।
ਉਹ ਨਾਲ
ਆਪਣਾ ਪਿੰਡ ਨੇ ਜਸਤਰਵਾਲ ਆ, ਛੀਨੇ ਆ, ਉਮਰਪੁਰਾ ਆ।
ਦੀ ਫਸਲ ਜਿਹੜੀ ਨਾ ਸਾਰੀ ਗਲ ਚੁੱਕੀ ਆ, ਬਰਬਾਦ ਹੋ ਚੁੱਕੀ ਆ ਸਾਰੀ। ਵੇਖਣ ਨੂੰ ਜਾਪਦੀ ਵੀ ਬੜੀ ਫਸਲ ਆ, ਪਰ ਫਸਲ ਦੇ ਪੱਲੇ ਕੱਖ ਨਹੀਂ ਰਿਹਾ।
ਕੱਖ ਨਹੀਂ ਰਿਹਾ, ਕੁਛ ਨਹੀਂ ਰਿਹਾ।
ਇੱਥੇ ਮੈਂ ਇੱਕ ਹੋਰ ਵੀ ਚੀਜ਼ ਕਹਿਣੀ ਚਾਹ, 10 ਤੋਂ 15 ਦਿਨ ਹੋ ਗਏ ਆ ਜ਼ਮੀਨ 'ਚ ਪਾਣੀ ਖਲੋਤੇ ਨੂੰ।
ਖਲੋਤੇ ਨੂੰ।
ਪਾਣੀ ਕਿਵੇਂ ਰਿੱਝਦਾ ਪਿਆ ਹੈ? ਦੇਖੋ ਕੀ ਕਾਰਨ ਹੈ ਇਹ ਖੇਤੀਬਾੜੀ ਮਹਿਕਮਾ ਜਾਂ ਜ਼ਮੀਨੀ